ਜਦੋਂ ਬਠਿੰਡਾ ਪੁਲਿਸ ਨੇ ਪਾ ਲਿਆ ਟਾਰਜਨ ਕਾਰ ਨੂੰ ਘੇਰਾ, ਮੌਕੇ ਤੇ ਕਰ ਦਿੱਤਾ ਚਲਾਨ। ਦੱਸ ਦਈਏ ਕਿ ਬਠਿੰਡਾ ਦੇ ਭੱਠੀ ਰੋਡ ਤੇ ਘੁੰਮ ਰਹੀ ਇੱਕ ਮੋਡੀਫਾਈ ਕੀਤੀ ਕਾਰ ਨੂੰ ਪੁਲਿਸ ਦੇ ਵੱਲੋਂ ਉਸ ਵਕਤ ਘੇਰਾ ਪਾ ਲਿਆ ਗਿਆ ਜਦੋਂ ਉਹ ਸੜਕਾਂ ਤੇ ਘੁੰਮ ਰਹੀ ਸੀ, ਤਾਂ ਪੁਲਿਸ ਦੇ ਵੱਲੋਂ ਇਸ ਨੂੰ ਰੋਕ ਕੇ ਜਦੋਂ ਇਸ ਦੇ ਕਾਗਜ਼ ਪੱਤਰ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਮੌਕੇ ਤੇ ਕੁਝ ਦਸਤਾਵੇਜ਼ ਨਾ ਹੋਣ ਕਰਕੇ ਅਤੇ ਮੋਡੀਫਾਈ ਕੀਤੇ ਹੋਣ ਕਰਕੇ ਪੁਲਿਸ ਦੇ ਵੱਲੋਂ ਇਸ ਕਾਰ ਦੇ ਉੱਪਰ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਅਤੇ ਮੌਕੇ ਤੇ ਹੀ ਇਸ ਕਾਰ ਦਾ ਚਲਾਨ ਵੀ ਕੀਤਾ ਗਿਆ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਰੋਕ ਕੇ ਇਸ ਕਾਰ ਨੂੰ ਚੈੱਕ ਕੀਤਾ ਗਿਆ ਤਾਂ ਇਸ ਦੇ ਕੁਝ ਦਸਤਾਵੇਜ਼ ਅਧੂਰੇ ਸਨ ਅਤੇ ਇਸ ਨੂੰ ਬਿਨਾਂ ਮਨਜ਼ੂਰੀ ਤੋਂ ਮੋਡੀਫਾਈ ਵੀ ਕੀਤਾ ਗਿਆ ਸੀ, ਜਿਸ ਕਾਰਨ ਪੁਲਿਸ ਦੇ ਵੱਲੋਂ ਇਸ ਤੇ ਕਾਰਵਾਈ ਕਰਦਿਆਂ ਇਸ ਦਾ ਚਲਾਨ ਕੀਤਾ ਗਿਆ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਪੁਲਿਸ ਅਧਿਕਾਰੀ ਦੀ ਹੀ ਜ਼ੁਬਾਨੀ।
ਦੇਖੋ ਜੀ, ਇਸ ਤਰ੍ਹਾਂ ਹੈ, ਪੁਲਿਸ ਸਾਡੇ ਸਹਿਯੋਗ ਵਾਸਤੇ ਹੈ, ਸਾਡੀ ਰਾਖੀ ਵਾਸਤੇ ਹੈ। ਸਾਨੂੰ ਪਬਲਿਕ ਨੂੰ, ਜਿਹੜੀ ਆਮ ਜਨਤਾ ਹੈ, ਪੁਲਿਸ ਦਾ ਸਾਥ ਦੇਣਾ ਚਾਹੀਦਾ ਇਹਨਾਂ ਕੰਮਾਂ 'ਚ। ਜੇ ਸਾਡੇ ਕੋਲੇ ਕਾਗਜ਼ ਪੱਤਰ ਹੈਗੇ, ਸਾਨੂੰ ਚੈੱਕ ਕਰਾਉਣੇ ਚਾਹੀਦੇ ਹੈ। ਇੱਕ ਪਾਸੇ ਅਸੀਂ ਚਾਹੁੰਦੇ ਹਾਂ ਵੀ ਪੁਲਿਸ ਨਸ਼ਾ ਰੋਕਦੇ, ਪੁਲਿਸ ਆਹ ਚੋਰੀਆਂ ਡਕੈਤੀਆਂ ਰੋਕਦੇ। ਜੇ ਪੁਲਿਸ ਚੈਕਿੰਗ ਕਰੂਗੀ ਤਾਂ ਇਹ ਸਾਰਾ ਕੁਝ ਫੇਰ ਹੀ ਸੰਭਵ ਹੈ। ਇਹ 'ਚ ਪਬਲਿਕ ਨੂੰ ਪੁਲਿਸ ਦਾ ਸਹਿਯੋਗ ਦੇਣਾ ਪਊ। ਪੁਲਿਸ ਕੋਈ ਮਾੜਾ ਕੰਮ ਨਹੀਂ ਕਰ ਰਹੀ। ਹਰ ਇੱਕ ਬੰਦਾ ਅੱਜ ਕੱਲ੍ਹ ਪੁਲਿਸ ਦੇ ਖਿਲਾਫ ਵੀਡੀਓ ਬਣਾਉਣ ਲੱਗ ਜਾਂਦਾ। ਵੀਡੀਓ ਬਣਾਉਣੀ ਕੋਈ ਮਾੜੀ ਗੱਲ ਨਹੀਂ। ਮੈਂ ਨਹੀਂ ਕਹਿੰਦਾ ਸਾਰੇ ਪੁਲਿਸ ਵਾਲੇ ਸਹੀ ਹੈ, ਪਰ ਜਿੱਥੇ ਪੁਲਿਸ ਸਹੀ ਹੈ ਉੱਥੇ ਸਾਨੂੰ ਸਹਿਯੋਗ ਕਰਨਾ ਚਾਹੀਦਾ।
ਅਸੀਂ ਵੀ ਆਹੀ ਦੇਖਣ ਆਏ ਹਾਂ, ਜਿਹੜੀ ਗੱਡੀ ਤੁਸੀਂ ਦੇਖ ਰਹੇ ਹੈਗੇ ਕਿੰਨੀ ਮੋਡੀਫਾਈ ਕੀਤੀ ਹੋਈ ਹੈ ਸੜਕ।
ਇਹ ਦੇਖੋ ਜੀ, ਮੋਡੀਫਾਈ ਹੈ ਤਾਂ ਮੋਡੀਫਾਈ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ।
ਹਾਂ,
ਜੇ ਸਰਟੀਫਿਕੇਟ ਹੈਗਾ ਤਾਂ ਠੀਕ ਹੈ, ਨਹੀਂ ਸੌਰੀ ਫੀਲ ਕਰਨੀ ਚਾਹੀਦੀ ਹੈ ਜਾਂ ਜੋ ਲੀਗਲ ਕਾਰਵਾਈ ਬਣਦੀ ਹੈ ਉਹਨੂੰ ਐਕਸੈਪਟ ਕਰਨਾ ਚਾਹੀਦਾ ਹੈ।
ਇਹ ਲੱਗਦਾ ਜੀ ਆਵਾਜ਼ਾਂ ਵੀ ਕੱਢਦੇ ਆ, ਜਿਸ ਕਈ ਮਰੀਜ਼ ਵੀ ਹੁੰਦੇ ਉਹਨਾਂ ਨੂੰ।
ਦੇਖੋ ਜੀ, ਹਾਂ ਫਿਰਦੇ ਆ, ਪ੍ਰੋਬਲਮ ਤਾਂ ਆਉਂਦੀ ਆ, ਮੋਡੀਫਾਈ ਗੱਡੀਆਂ ਨਾਲ ਐਕਸੀਡੈਂਟ ਵੀ ਹੋ ਜਾਂਦੇ ਆ, ਬਹੁਤ ਕੁਛ ਹੋ ਜਾਂਦਾ, ਤੇ ਪੁਲਿਸ ਕੋਈ ਮਾੜਾ ਕੰਮ ਨਹੀਂ ਕਰ ਰਹੀ ਜੀ।
ਤੇ ਬੰਦ ਹੋਣੀ ਚਾਹੀਦੀਆਂ ਗੱਡੀਆਂ ਜੀਆਂ।
ਦੇਖੋ, ਜੋ ਇਨਲੀਗਲ ਵਹੀਕਲ ਹੈ ਸਾਰੇ ਬਾਉਂਡ ਹੋਣੇ ਚਾਹੀਦੇ।
ਲਛਮਣ ਸਿੰਘ ਜੀ।
ਕੀ ਕਹਿਣਾ ਚਾਹੋਗੇ ਸਰ, ਇੱਕ ਗੱਡੀ ਤੁਸੀਂ ਰੋਕੀ ਵੀ ਹੈ ਇੱਥੇ, ਕੀ ਬਾਤ?
ਇਹ ਗੱਡੀ ਰੋਕੀ ਹੈ ਜੀ ਅਸੀਂ, ਇੱਧਰ ਨੂੰ ਆ ਰਹੀ ਸੀਗੀ, ਠੀਕ ਹੈ, ਇੱਧਰ ਨੂੰ ਜਾ ਰਹੀ ਸੀ ਗੱਡੀ, ਰਸਤੇ 'ਚ ਅਸੀਂ ਰੋਕ ਲਈ ਹੈ।
ਜੀ।
ਠੀਕ ਹੈ, ਇਹ ਗੱਡੀ ਮੋਡੀਫਾਈ ਕੀਤੀ ਸੀ, ਇਹਨਾਂ ਕੋਲੇ ਪਾਸਿੰਗ ਹੈਗੀ ਆ, ਤਾਂ ਗੱਡੀ ਦਾ ਚਲਾਨ ਕੀਤਾ ਗਿਆ।
ਕਿਸ ਚੀਜ਼ ਦਾ ਚਲਾਨ ਕੀਤਾ ਗਿਆ ਜੀ ਫਿਲਹਾਲ?
ਹਾਂਜੀ, ਜੋ ਜੋ ਇਹਦੇ 'ਚ ਕਾਨੂੰਨੀ ਅਫੈਂਸ ਬਣਦੇ ਸੀ ਉਹ ਲਾਏ ਗਏ ਜੀ।
ਤੇ ਆਵਾਜ਼ਾਂ ਵਗੈਰਾ ਵੀ ਕਿਸ ਤਰ੍ਹਾਂ ਦੀਆਂ?
ਨਹੀਂ, ਆਵਾਜ਼ ਵੂਜ ਕੋਈ ਨਹੀਂ, ਆਵਾਜ਼ ਸਹੀ ਸੀ ਬਿਲਕੁਲ।
ਅੱਛਾ, ਫਿਲਹਾਲ ਚਲਾਨ ਕੀਤਾ ਗਿਆ।
ਹਾਂ, ਚਲਾਨ ਕੀਤਾ ਜੀ, ਚਲਾਨ।
ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਮੋਡੀਫਾਈ ਕਰਾ ਲੈਂਦੇ ਆ ਵਹੀਕਲਾਂ ਨੂੰ ਬਿਨਾਂ ਪਰਮਿਸ਼ਨ ਤੋਂ, ਉਹਨਾਂ ਨੂੰ ਕੀ ਕਹੋਗੇ?
ਬਿਨਾਂ ਪਰਮਿਸ਼ਨ ਤੋਂ ਜਿਹੜਾ ਵੀ ਮੋਡੀਫਾਈ ਕਰਾਊਗਾ ਜੀ, ਉਹਦੇ 'ਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਜੇ ਆਪਾਂ ਇਹ ਗੱਡੀ ਦੀ ਗੱਲ ਕਰੀਏ, ਕਿਸ ਤਰ੍ਹਾਂ ਜਿਵੇਂ ਟਾਰਜਨ ਲਿਖਿਆ ਹੈ, ਜਿਵੇਂ ਫਿਲਮ ਆਈ ਸੀ ਟਾਰਜਨ, ਉਸ ਤਰ੍ਹਾਂ ਗੱਡੀ ਬਣਾ ਰੱਖੀ ਹੈ, ਕੀ ਕਹਿਣਾ ਬਾਰੇ ਜੀ?
ਇਹਨਾਂ ਬਾਰੇ ਜੋ ਕਾਨੂੰਨੀ ਕਾਰਵਾਈ ਹੈ, ਕਾਨੂੰਨ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ।
ਨਹੀਂ, ਇਸ ਤਰ੍ਹਾਂ ਕਰ ਸਕਦੇ ਆ ਜੀ ਜਿਵੇਂ ਕੀਤੀ ਵੀ ਹੈ?
ਨਹੀਂ, ਕਰ ਨਹੀਂ ਸਕਦੇ ਜੀ। ਜਿਹੜੀ ਮੈਂ ਕਾਨੂੰਨੀ ਕਾਰਵਾਈ ਕਰ ਸਕਦੇ ਨਾ ਆਪਾਂ, ਜਿਹੜੀ ਕਾਨੂੰਨ ਮੁਤਾਬਕ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ ਆਪਾਂ।
ਨਹੀਂ, ਤੁਸੀਂ ਕਾਰਵਾਈ ਕਰ ਰਹੇ ਹੋ, ਨੋ ਡਾਊਟ ਲਾਅ ਦੇ ਹਿਸਾਬ ਨਾਲ ਕਾਰਵਾਈ ਕਰ ਰਹੇ ਹੋ, ਪਰ ਜਿਹੜੀ ਇਹ ਇਸ ਤਰ੍ਹਾਂ ਕੀਤੀ ਵੀ, ਇਸ ਤਰ੍ਹਾਂ ਆਮ ਲੋਕ ਕਰ ਸਕਦੇ ਆ, ਇਹ ਪੁੱਛਣਾ ਚਾਹੁੰਦਾ।
ਹਾਂਜੀ, ਕਾਰਵਾਈ ਕਰ ਰਹੇ ਹਾਂ ਜੀ ਕਾਨੂੰਨ। ਮੈਂ ਆਖਿਆ ਜੋ ਵੀ ਗਲਤ ਕੀਤਾ ਹੋਇਆ, ਕਿਸੇ ਵੀ ਗੱਡੀ ਦਾ ਗਲਤ ਕੀਤਾ ਹੋਇਆ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਸਕਦੇ ਹਾਂ ਕਰੀ।
ਚਲਾਨ ਤੁਸੀਂ ਕਾਹਦਾ ਕੱਟਿਆ ਜੀ?
ਹਾਂਜੀ, ਜੋ ਵੀ ਕਾਨੂੰਨੀ ਫੈਂਸ ਕਾਨੂੰਨ ਮੁਤਾਬਕ ਬਣਦੇ ਉਹਦਾ ਕੱਟਤਾ ਚਲਾਨ।
ਚਲਾਨ ਕਾਹਦਾ ਕੱਟਿਆ? ਨਹੀਂ ਨਹੀਂ, ਕਾਹਦਾ ਵੀ ਇਹਨੇ ਕਾਗਜ਼ ਪੱਤਰ ਪੂਰੇ ਨਹੀਂ ਸੀ, ਕਾਹਦਾ ਚਲਾਨ ਕੱਟਿਆ ਤੁਸੀਂ?
ਕਾਗਜ਼ ਪੱਤਰ ਜੋ ਵੀ ਸੀਗੇ, ਲਾਇਸੈਂਸ ਆਰਸੀ ਸੀਗੇ ਜੀ, ਜੋ ਦੂਜੇ ਫੈਂਸ ਲਾਏ ਆ ਕਾਨੂੰਨ ਮੁਤਾਬਕ ਉਹ ਲਾਤੇ ਜੀ।
ਤੇ
ਮੋਡੀਫਿਕੇਸ਼ਨ ਦਾ ਵੀ ਕੀਤਾ ਗਿਆ ਜੀ?
ਹਾਂਜੀ ਹਾਂਜੀ।